ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਅ, ਜਨਮ ਦਿਹਾੜੇ ਦੇ ਮੌਕੇ ਤੇ ਇੱਕ ਸਪੈਸ਼ਲ ਟ੍ਰੇਨ ਅੰਮ੍ਰਿਤਸਰ ਤੋਂ ਪਟਨਾ ਸਾਹਿਬ ਦੇ ਲਈ ਰਵਾਨਾ ਹੋਣ ਜਾ ਰਹੀ ਹੈ, ਜੋ ਭਗਾਨੇ ਵਗੈਰਾ ਲਗਾ ਕੇ ਸਜਾਇਆ ਜਾ ਰਿਹਾ ਹੈ ਟ੍ਰੇਨ ਨੂੰ ਅਤੇ ਨਾਲ ਹੀ ਇਸ ਟ੍ਰੇਨ ਦੇ ਵਿੱਚ ਇੱਕੀ ਸੌ ਤੋਂ ਵੱਧ ਸ਼ਰਧਾਲੂ ਜਿਹੜੇ ਨੇ ਉਹ ਨਤਮਸਤਕ ਹੁੰਦੇ ਹੋਏ ਅ, ਨਜ਼ਰ ਆਉਣਗੇ। ਲੇਕਿਨ
ਅਸੀਂ ਗੁਰੂ ਘਰ ਨਾਲ ਸੰਗਤ ਨੂੰ ਜੋੜ ਰਹੇ ਹਾਂ ਵੀ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਵਿਚਾਰਧਾਰਾ ਸੀ, ਉਹ ਗੁਰੂ ਘਰ ਨਾਲ, ਨੌਵੇਂ ਪਾਤਸ਼ਾਹ ਨਾਲ, ਦਸਵੇਂ ਪਾਤਸ਼ਾਹ ਨਾਲ ਸੀ, ਪਰਿਵਾਰਕ ਸਾਂਝ ਸੀ। ਅਸੀਂ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਰਹੇ ਹਾਂ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਇਸ ਵੇਲੇ ਸੰਗਤ ਜਿਹੜੀ ਆ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ, ਤਖਤ ਸ਼੍ਰੀ ਹਰਮੰਦਰ ਸਾਹਿਬ ਤੋਂ ਪਟਨਾ ਸਾਹਿਬ ਪਹੁੰਚ ਰਹੀ ਆ।
ਕਹੂੰਗਾ ਕਿ ਸਭ ਨੂੰ ਵੀ ਪਾਠ ਕਰੋ, ਗੁਰੂ ਦੇ ਨਾਲ ਜੁੜੋ ਤੇ ਸਹੀ ਕੰਮ ਕਰੋ ਜੋ ਵੀ ਤੁਹਾਨੂੰ ਸਹੀ ਲੱਗਦਾ।
ਅਸੀਂ ਵੀ ਸੈਂਟਰ ਗਵਰਨਮੈਂਟ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਿਹੜੀ ਇਹ ਅ, ਟ੍ਰੇਨ ਜਿਹੜੀ ਆ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਸਮਰਪਿਤ ਚਲਾਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕੋਟਨ ਕੋਟਨ ਧੰਨਵਾਦ ਕਰਦੇ ਹਾਂ।
ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਅ, ਜਨਮ ਦਿਹਾੜੇ ਦੇ ਮੌਕੇ ਤੇ ਇੱਕ ਸਪੈਸ਼ਲ ਟ੍ਰੇਨ ਅੰਮ੍ਰਿਤਸਰ ਤੋਂ ਪਟਨਾ ਸਾਹਿਬ ਦੇ ਲਈ ਰਵਾਨਾ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਮੰਗ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਢੰਗ ਦੇ ਨਾਲ ਲੋਕ ਜਿਹੜੇ ਨੇ ਇਸ ਟ੍ਰੇਨ ਨੂੰ ਸਜਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਜਿੱਥੇ ਇੱਕ ਪਾਸੇ ਖਾਲਸੇ ਦੀਆਂ ਝੰਡੀਆਂ ਲਗਾਈਆਂ ਜਾ ਰਹੀਆਂ ਨੇ, ਉੱਥੇ ਹੀ ਜੋ ਭਗਾਨੇ ਵਗੈਰਾ ਲਗਾ ਕੇ ਸਜਾਇਆ ਜਾ ਰਿਹਾ ਹੈ ਟ੍ਰੇਨ ਨੂੰ ਅਤੇ ਨਾਲ ਹੀ ਇਸ ਟ੍ਰੇਨ ਦੇ ਵਿੱਚ ਇੱਕੀ ਸੌ ਤੋਂ ਵੱਧ ਸ਼ਰਧਾਲੂ ਜਿਹੜੇ ਨੇ ਉਹ ਨਤਮਸਤਕ ਹੁੰਦੇ ਹੋਏ ਅ, ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਇਹ ਸਪੈਸ਼ਲ ਟ੍ਰੇਨ ਜਿਹੜੀ ਸੀਗੀ ਉਹ ਸਪੈਸ਼ਲ ਜਿਹੜੇ ਲੋਕ ਸੀਗੇ ਜਾਂ ਸ਼- ਸ਼ਰਧਾਲੂ ਸੀਗੇ ਜੋ ਪਟਨਾ ਸਾਹਿਬ ਜਾਣਾ ਚਾਹੁੰਦੇ ਸਨ, ਉਹਨਾਂ ਨੂੰ ਲੈ ਕੇ ਹੀ ਜਿਹੜਾ ਸੀਗਾ ਉਹ ਕੀਤੀ ਗਈ ਸੀ। ਲੇਕਿਨ ਕੁਝ ਲੋਕਾਂ ਵੱਲੋਂ ਇਸ ਟ੍ਰੇਨ ਦੀ ਜਿਹੜੀ ਹੈ ਟਿਕਟ ਕਰਾ ਕੇ ਕਈ ਲੋਕਾਂ ਨੂੰ ਖੱਜਲ ਖੁਆਰ ਹੋਣ ਲਈ ਮਜਬੂਰ ਹੋਣ ਦਿੱਤਾ ਗਿਆ। ਲੇਕਿਨ ਇਹ ਟ੍ਰੇਨ ਜਿਹੜੀ ਹੈ ਨੌ ਵੱਜ ਕੇ ਉਨਤਾਲੀ ਮਿੰਟ ਤੇ ਇੱਥੋਂ ਅ, ਰਵਾਨਾ ਹੁੰਦੀ ਹੋਈ ਅ, ਨਜ਼ਰ ਆਊਗੀ ਤੇ ਕਈ ਲੋਕ ਜਿਹੜੇ ਨੇ ਉਹ ਪਹਿਲੀ ਵਾਰ ਜਿਹੜਾ ਇਸ ਅ, ਪਟਨਾ ਅ, ਖਾਲਸੇ ਦੀ ਜਨਮ ਭੂਮੀ ਪਟਨਾ ਸਾਹਿਬ ਜਾ ਕੇ ਆਪਣੇ ਆਪ ਨੂੰ ਸੁਭਾਗਸ਼ਾਲੀ ਜਿਹੜਾ ਹੈ ਉਹ ਸਮਝਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਬਾਬਾ ਜੀਵਨ ਸਿੰਘ ਜੀ ਦੇ ਅ, ਜਨਮ ਦਿਹਾੜੇ ਦੇ ਮੌਕੇ ਤੇ ਇਹ ਸਪੈਸ਼ਲ ਉਪਰਾਲਾ ਜਿਹੜਾ ਸੀਗਾ ਉਹ ਕੀਤਾ ਗਿਆ ਸੀ ਅਤੇ ਨਾਲ ਹੀ ਅ, ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸੀਗਾ ਉਹ ਅ, ਜੋ ਸ਼ਰਧਾਲੂ ਨੇ ਉਹ ਇੱਥੇ ਪਹੁੰਚਣੇ ਅ, ਸ਼ੁਰੂ ਹੋ ਚੁੱਕੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਕਈ ਵੱਡੇ ਲੀਡਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਸਨ। ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਅ, ਜਿਹੜੇ ਨੇ ਲੀਡਰ ਜਿਹੜੇ ਸੀਗੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਸੀ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਸੁੰਦਰ ਜਿਹੜੀਆਂ ਨੇ ਉਹ ਇੱਥੇ ਅ, ਕਰਵਾਇਆ ਗਿਆ। ਦੂਸਰੇ ਪਾਸੇ ਭਾਈ ਬਲਦੇਵ ਸਿੰਘ ਵਡਾਲਾ ਵੀ ਜਿਹੜੇ ਸੀਗੇ ਇੱਥੇ ਪਹੁੰਚੇ ਸਨ, ਉਹਨਾਂ ਵੱਲੋਂ ਵੀ ਇੱਥੇ ਸੇਵਾ ਜਿਹੜੀ ਸੀਗੀ ਉਹ ਕੀਤੀ ਗਈ ਸੀ। ਲੇਕਿਨ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਕੁਝ ਸਮੇਂ ਬਾਅਦ ਜਿਹੜੀ ਇੱਥੋਂ ਟ੍ਰੇਨ ਜਿਹੜੀ ਹੈ ਚੱਲਦੀ ਹੋਈ ਅ, ਨਜ਼ਰ ਆ ਰਹੀ ਹੈ ਤੇ ਦੂਸਰੇ ਪਾਸੇ ਕਈ ਨੌਜਵਾਨ ਜਿਹੜੇ ਨੇ ਉੱਥੇ ਸੇਵਾ ਕਰਦੇ ਹੋਏ ਵੀ ਅ, ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹ ਨੌਜਵਾਨਾਂ ਨਾਲ ਜਿਹੜੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਬੜੀ ਸੇਵਾ ਕੀਤੀ ਜਾ ਰਹੀ ਹੈ ਜੀ, ਅ, ਖਾਲਸੇ ਦੀ ਜ- ਜਨਮ ਭੂਮੀ ਤੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਦਿਆ ਭਲਾਈ ਟਰਸਟ ਤੇ ਅੱਜ ਉਹਨਾਂ ਦਾ ਪੱਚੀਵਾਂ ਚੇਤਨਾ ਮਾਰਚ ਜਾ ਰਿਹਾ ਪਟਨਾ ਸਾਹਿਬ ਤੇ ਸਾਰੇ ਸ਼ਰਧਾਲੂ ਅੱਜ ਉੱਥੇ ਨਤਮਸਤਕ ਹੋਏਗੇ ਜੀ।
ਇੱਕ ਤੁਸੀਂ ਨੌਜਵਾਨ ਵੀ ਹੋ, ਕੀ ਸਮਝਦੇ ਹੋ ਕਿ ਨੌਜਵਾਨਾਂ ਨੂੰ ਕਿੰਨਾ ਜ਼ਰੂਰੀ ਹੈ ਇਸ ਤਰ੍ਹਾਂ ਦੇ ਗੁਰੂ ਸਥਾਨਾਂ ਤੇ ਪਹੁੰਚਣ ਵਾਸਤੇ?
ਦੇਖੋ ਜੀ, ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਆਪਣੇ ਬਾਣੀ ਤੋਂ ਭਟਕੀ ਹੋਈ ਹੈ ਤੇ ਮੈਂ ਹਰ ਇੱਕ ਨੂੰ ਅਪੀਲ ਕਰੂੰਗਾ, ਜਿਹੜੇ ਵੀ ਆਪਣੇ ਛੋਟੇ ਆ, ਵੱਡੇ ਆ, ਸਿਆਣੇ ਆ, ਬਜ਼ੁਰਗ ਆ, ਤੇ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਗੁਰੂ ਦੇ ਨਾਲ ਜੁੜੋ ਤੇ ਅੱਗੇ ਵਧੋ ਜੀ।
ਕਿ ਤੁਸੀਂ ਹੋਰ ਨੌਜਵਾਨਾਂ ਨੂੰ, ਜਿਸ ਤਰ੍ਹਾਂ ਨਸ਼ੇ ਤੇ ਬੜੇ ਮੁੰ- ਨੌਜਵਾਨ ਦਲਦਲ ਚ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਤੁਸੀਂ ਵੀ ਇੱਕ ਯੁਵਾ ਹੋ, ਕੀ ਲੱਗਦਾ ਕਿ ਉਹ ਨਸ਼ਾ ਛੱਡਣਾ ਚਾਹੀਦਾ? ਬਹੁਤ ਸਾਰੇ ਨੌਜਵਾਨ ਤੁਹਾਡੇ ਨਾਲ ਇਹ ਸੇਵਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ।
ਦੇਖੋ ਜੀ, ਮੈਂ ਇਹੀ ਅਪੀਲ ਕਰੂੰਗਾ, ਦੇਖੋ ਕੋਈ ਵੀ ਕੰਮ ਹੈ ਪਾਰਟੀਸਪੇਟ ਕਰੋਗੇ ਤੇ ਅਸੀਂ ਇੱਕ ਸਾਈਡ ਤੇ ਲੱਗਾਂਗੇ, ਜੇ ਅਸੀਂ ਫ੍ਰੀ ਰਵਾਂਗੇ ਤੇ ਸਾਡਾ ਧਿਆਨ ਜਿਹੜਾ ਹੋਰ ਪਾਸੇ ਜਾਏਗਾ। ਤੇ ਮੈਂ ਇਹੀ ਗੱਲ ਕਹੂੰਗਾ ਕਿ ਸਭ ਨੂੰ ਵੀ ਪਾਠ ਕਰੋ, ਗੁਰੂ ਦੇ ਨਾਲ ਜੁੜੋ ਤੇ ਸਹੀ ਕੰਮ ਕਰੋ ਜੋ ਵੀ ਤੁਹਾਨੂੰ ਸਹੀ ਲੱਗਦਾ।
ਬਿਲਕੁਲ ਬਿਲਕੁਲ। ਸੋ ਇਹ ਉਹ ਨੌਜਵਾਨ ਨੇ ਜਿਹੜੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਲੋਕ ਜਿਹੜੇ ਨੇ ਉਹ ਜਾ ਰਹੇ ਨੇ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਖਾਲਸੇ ਦੀ ਅ, ਜਨਮ ਭੂਮੀ ਤੇ ਜਾ ਰਹੇ ਹੋ, ਪਟਨਾ ਸਾਹਿਬ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ, ਔਰ ਖਾਸ ਤੌਰ ਤੇ ਬਾਬਾ ਜੀਵਨ ਸਿੰਘ ਜੀ ਦਾ ਜੋ ਅ, ਜਨਮ ਅ, ਜਨਮ ਦਿਹਾੜਾ ਆ ਰਿਹਾ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅਸੀਂ ਇਹੋ ਹੀ ਅਰਦਾਸ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਯਾਤਰੀ ਜਾ ਰਹੇ ਆ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ, ਸੁੱਖ ਸ਼ਾਂਤੀ ਨਾਲ ਸੇਵਾ ਕਰਾਏ ਔਰ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਤਰੇਹਠਵੇਂ ਜਨਮ ਦਿਹਾੜੇ ਦੀਆਂ ਸਭ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਅ, ਜੇਕਰ ਲੱਗਦਾ ਹੈ ਕਿ ਪੱਚੀਵਾਂ ਚੇਤਨਾ ਮਾਰਚ ਸੀਗਾ ਜੀ, ਇਹ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਉਪਰਾਲਿਆਂ ਦੀ ਹੋਰ ਬਹੁਤ ਜ਼ਰੂਰਤ ਹੈ ਜੀ?
ਪੱਚੀਵਾਂ ਚੇਤਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਤਰੇਹਠਵੇਂ ਜਨਮ ਦਿਹਾੜੇ ਤੇ ਪੱਚੀਵੇਂ ਚੇਤਨਾ ਮਾਰਚ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅਸੀਂ ਗੁਰੂ ਘਰ ਨਾਲ ਸੰਗਤ ਨੂੰ ਜੋੜ ਰਹੇ ਹਾਂ ਵੀ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਵਿਚਾਰਧਾਰਾ ਸੀ ਉਹ ਗੁਰੂ ਘਰ ਨਾਲ, ਨੌਵੇਂ ਪਾਤਸ਼ਾਹ ਨਾਲ, ਦਸਵੇਂ ਪਾਤਸ਼ਾਹ ਨਾਲ ਸੀ, ਪਰਿਵਾਰਕ ਸਾਂਝ ਸੀ। ਅਸੀਂ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਰਹੇ ਹਾਂ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਇਸ ਵੇਲੇ ਸੰਗਤ ਜਿਹੜੀ ਆ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ, ਤਖਤ ਸ਼੍ਰੀ ਹਰਮੰਦਰ ਸਾਹਿਬ ਤੋਂ ਪਟਨਾ ਸਾਹਿਬ ਪਹੁੰਚ ਰਹੀ ਆ ਤੇ ਸਮੂਹ ਸੰਗਤਾਂ ਤੇ ਸਮੂਹ ਮੀਡੀਆ ਦਾ ਆਇਆਂ ਦਾ ਧੰਨਵਾਦ।
ਇੱਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿੰਨੇ ਸਰੀਰ ਜਾ ਰਿਹਾ ਜੀ ਨਾਲ?
ਇਸ ਟ੍ਰੇਨ ਦੇ ਵਿੱਚ ਸਾਨੂੰ ਬਾਈ ਸੌ ਦੀ ਪਰਮਿਸ਼ਨ ਮਿਲੀ ਸੀ। ਕੱਲ ਅਸੀਂ ਸਪੈਸ਼ਲ ਤੌਰ ਤੇ ਰਿਕੁਐਸਟ ਕਰਕੇ ਦੋ ਡੱਬੇ ਹੋਰ ਲਗਵਾਏ ਆ। ਇੱਕ ਡੱਬੇ ਦੀ ਜਿਹੜੀ ਅੱਸੀ ਦੀ ਕਪੈਸਿਟੀ ਆ, ਇੱਕ ਸੌ ਸੱਠ ਸਾਨੂੰ ਹੋਰ ਦੋ ਹਜ਼ਾਰ ਬਾਈ ਸੌ ਪੱਚੀ ਸੌ ਦੇ ਕਰੀਬ ਟ੍ਰੇਨ ਆ। ਅਸੀਂ ਵੀ ਸੈਂਟਰ ਗਵਰਨਮੈਂਟ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਿਹੜੀ ਇਹ ਟ੍ਰੇਨ ਜਿਹੜੀ ਆ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਸਮਰਪਿਤ ਚਲਾਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਵੇਰ ਦਾ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਤੇ ਦੁਪਹਿਰ ਦਾ ਹਰ ਸੰਗਤ ਵਾਸਤੇ ਲੰਗਰ ਦਾ ਸੁੱਕੀ ਰਸਤ ਬਣਾ ਕੇ, ਪ੍ਰਸ਼ਾਦੇ ਬਣਾ ਕੇ ਭੇਜੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦੇ ਆ।
ਭਵਿੱਖ ਵਿੱਚ ਇਸ ਤਰ੍ਹਾਂ ਦੇ ਹੋਰ ਜਾਣੇ ਚਾਹੀਦੇ ਜੀ ਨਗਰ ਕੀਰਤਨ ਜਾਂ ਇਸ ਤਰ੍ਹਾਂ ਦੇ ਜਥੇ ਜਾਣੇ ਚਾਹੀਦੇ ਆ ਜੀ?
ਦੇਖੋ ਜੀ, ਜਿਹੜੇ ਇਹ ਉਪਰਾਲੇ ਆ ਇਹ ਹੋਣੇ ਚਾਹੀਦੇ ਆ। ਗੁਰੂ ਗ੍ਰੰਥ ਸਾਹਿਬ ਨਾਲ ਸੰਗਤ ਜੁੜਦੀ ਆ, ਕਿਉਂਕਿ ਮਤਲਬ ਜੇ ਗੁਰੂ ਗ੍ਰੰਥ ਸਾਹਿਬ ਨਾਲ ਸੰਗਤ ਜੁੜੇਗੀ, ਨਸ਼ਿਆਂ ਦਾ ਤਿਆਗ ਹੋਊਗਾ, ਵਾਤਾਵਰਨ ਦੀ ਸੰਭਾਲ ਹੋਊਗੀ, ਮਤਲਬ ਭਰੂਣ ਹੱਤਿਆ ਤੇ ਕੰਟਰੋਲ ਹੋਊਗਾ। ਜਿਹੜੀ ਗੁਰੂ ਦੀ ਬਾਣੀ ਆ ਨਾ, ਉਹ ਮਨੁੱਖ ਨੂੰ ਸੁਚੱਜੇ ਢੰਗ ਦੇ ਨਾਲ ਜੀਵਨ ਜੀਣ ਦੀ ਪ੍ਰੇਰਣਾ ਦਿੰਦੀ ਆ। ਤੇ ਸਾਡਾ ਤੇ ਬਾਬਾ ਜੀਵਨ ਸਿੰਘ ਵਿੱਦਿਆ ਭਲਾਈ ਟਰਸਟ ਰਜਿਸਟਰ ਚੰਡੀਗੜ੍ਹ, ਅਸੀਂ ਪੱਚੀਵਾਂ ਸਾਲ ਐਤਕੀ ਆ, ਚੌਵੀ ਸਾਲ ਹੋ ਗਏ ਉਹ ਉਪਰਾਲਾ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦਾ। ਤੇ ਸਪੈਸ਼ਲ ਤੌਰ ਤੇ ਐਤਕੀ ਜਿਹੜਾ ਪੱਚੀਵਾਂ ਚੇਤਨਾ ਮਾਰਚ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਪਟਨਾ ਸਾਹਿਬ ਇਸ ਕਰਕੇ ਲੈ ਕੇ ਜਾ ਰਹੇ ਹਾਂ ਕਿਉਂਕਿ ਬਾਬਾ ਜੀਵਨ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ ਗਾਏ ਗਾਏ ਘਾਟ ਆ। ਗਾਏ ਘਾਟ ਤੋਂ ਜਿਹੜਾ ਨਗਰ ਕੀਰਤਨ ਤਿੰਨ ਚਾਰ ਤਰੀਕ ਨੂੰ ਚੱਲੇਗਾ ਤੇ ਪਟਨਾ ਸਾਹਿਬ ਉੱਥੇ ਪਹੁੰਚੇਗਾ। ਤੇ ਮਤਲਬ ਸਮੂਹ ਸੰਗਤਾਂ ਦੇ ਅੱਗੇ ਅਰਦਾਸ ਹੈ, ਬੇਨਤੀ ਆ ਵੀ ਬਾਬਾ ਜੀ ਦੇ ਨਾਮ ਦੇ ਨਾਲ ਹਰਜਸ ਗਾਉਣ, ਮਹਾਰਾਜ ਦੇ ਨਾਮ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਲਾਸਟ ਸਵਾਲ ਹੈ ਜੀ, ਮੈਂ ਅਕਸਰ ਹੀ ਜਦੋਂ ਜੱਥੇ ਜਾਂਦੇ ਦੇਖਦਾ ਉਹ 'ਚ ਨਾ ਬਹੁਤ ਸਾਰੇ ਬਜ਼ੁਰਗ ਲੋਕ ਹੁੰਦੇ ਨੇ, ਇਸ ਵਿੱਚ ਬੜੇ ਨੌਜਵਾਨ ਨੇ। ਕੀ ਲੱਗਦਾ ਕਿ ਪੰਜਾਬ ਦਾ ਨੌਜਵਾਨ ਵੀ ਇਸ ਚੀਜ਼ ਨੂੰ ਲੈ ਕੇ ਸੁਚੇਤ ਹੋ ਰਿਹਾ ਕਿ ਨਸ਼ੇ ਤੋਂ ਦੂਰ ਹੋਇਆ ਜਾਵੇ, ਪਤਿਤ ਪੁਣੇ ਤੋਂ ਦੂਰ ਹੋਇਆ ਜਾਵੇ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ। ਜਿਹੜੇ ਪੁਰਾਣੇ ਸਾਡੇ ਬਜ਼ੁਰਗ ਨੇ ਉਹ ਤੇ ਗੁਰੂ ਗ੍ਰੰਥ ਨਾਲ ਕਰਨਾ ਜੁੜੇ ਨੇ, ਅਸੀਂ ਯੂਥ ਨੂੰ ਵੀ ਪ੍ਰੇਰਣਾ ਦੇਣੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਯੂਥ ਦੇ ਹੱਥ ਵੱਸ ਆ। ਅਸੀਂ ਯੂਥ ਨੂੰ ਵੀ ਬਾਬਾ ਜੀਵਨ ਸਿੰਘ ਜੀ ਦੀਆਂ ਪ੍ਰੇਰਨਾਵਾਂ, ਬਾਬਾ ਜੀਵਨ ਸਿੰਘ ਦੇ ਜਿਹੜੇ ਪਰਉਪਕਾਰ ਸੀ, ਉਹਨਾਂ ਦੇ ਪੈਰਾਂ ਪਿੱਛੇ ਅਸੀਂ ਚੱਲਣ ਦਾ ਯੂਥ ਨੂੰ ਪ੍ਰੇਰਣਾ ਦੇਣ ਦੇ ਆ, ਕਿਉਂਕਿ ਸਾਡੇ ਇੱਕ ਨਾਰਾ ਬਾਬਾ ਜੀਵਨ ਸਿੰਘ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ, ਰੰਗ ਰੇਟੇ ਗੁਰੂ ਕੇ ਬੇਟੇ, ਬਾਬਾ ਜੀਵਨ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਉਹ ਜੱਥਾ ਹੈ ਜਿਹੜਾ ਹੁਣ ਪਟਨਾ ਸਾਹਿਬ ਲਈ ਰਵਾਨਾ ਹੋਏਗਾ, ਸਪੈਸ਼ਲ ਟ੍ਰੇਨ ਨਾਲ ਜਿਹੜਾ ਹੈ ਰਵਾਨਾ ਹੁੰਦਾ ਹੋਇਆ ਨਜ਼ਰ ਆਵੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟ੍ਰੇਨ ਨੂੰ ਸਪੈਸ਼ਲ ਤੌਰ ਤੇ ਸਜਾਇਆ ਵੀ ਜਾ ਰਿਹਾ ਤਾਂ ਜੋ ਕਿ ਇੱਕ ਅਲੱਗ ਮੈਸੇਜ ਜਿਹੜਾ ਹੈ ਉਹ ਦਿੱਤਾ ਜਾ ਸਕੇ। ਹਾਲਾਂਕਿ ਬਾਈ ਸੌ ਤੋਂ ਵੱਧ ਜਿਹੜੇ ਨੇ ਉਹ ਸ਼ਰਧਾਲੂ ਇਸ ਟ੍ਰੇਨ ਦੇ ਰਾਹੀਂ, ਸਪੈਸ਼ਲ ਟ੍ਰੇਨ ਦੇ ਰਾਹੀਂ ਪਟਨਾ ਸਾਹਿਬ ਪਹੁੰਚਣਗੇ ਅਤੇ ਗੁਰੂ ਦਾ ਸ਼ੁਕਰਾਨਾ ਜਿਹੜਾ ਹੈ ਉਹ ਅਦਾ ਕਰਦੇ ਹੋਏ ਨਜ਼ਰ ਆਉਣਗੇ। ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਲਗਾਤਾਰ ਹੀ ਸਵੇਰ ਤੋਂ ਇਹ ਨੌਜਵਾਨ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਏ ਨਜ਼ਰ ਆ ਰਹੇ ਸੀ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੱਧ ਚੜ੍ਹ ਕੇ ਨੌਜਵਾਨ ਇਸ ਵਿੱਚ ਹਿੱਸਾ ਲੈ ਰਹੇ ਨੇ, ਉੱਥੇ ਬਜ਼ੁਰਗ ਜਿਹੜੇ ਨੇ ਉਹ ਵੀ ਇਸ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਈ ਵੱਡੇ ਲੀਡਰਸ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਸਨ। ਗੁਰਜੀਤ ਸਿੰਘ ਔਜਲਾ ਦੇ ਪਰਸਨਲੀ ਸਲਾਹਕਾਰ ਜਿਹੜੇ ਸੀਗੇ ਉਹ ਵੀ ਇੱਥੇ ਪਹੁੰਚੇ ਸਨ। ਦੂਸਰੇ ਪਾਸੇ ਜੋ ਖਡੂਰ ਸਾਹਿਬ ਤੋਂ ਮਨਦੀਪ ਸਿੰਘ ਮੰਨਾ ਸੀਗੇ, ਉਹ ਵੀ ਇੱਥੇ ਪਹੁੰਚੇ ਸਨ। ਲੇਕਿਨ ਕਿਤੇ ਨਾ ਕਿਤੇ ਭਾਈ ਵਰਦੇਵ ਸਿੰਘ ਵਡਾਲਾ ਸੀਗੇ, ਸਵੇਰ ਤੋਂ ਹੀ ਸੇਵਾ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਸੀ। ਲੇਕਿਨ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਇਹ ਸਪੈਸ਼ਲ ਟ੍ਰੇਨ ਜਿਹੜੀ ਹੈ ਉਹ ਜ਼ਰੂਰ ਚਲਾਈ ਗਈ। ਲੇਕਿਨ ਇਹ 'ਚ ਇੱਕ ਦੁੱਖ ਵਾਲੀ ਗੱਲ ਇਹ ਵੀ ਹੈ ਕਿ ਜਦੋਂ ਇਹ ਸਪੈਸ਼ਲ ਟ੍ਰੇਨ ਚਲਾਈ ਗਈ ਸੀ, ਇਹ ਫ੍ਰੀ ਆਫ ਕਾਸਟ ਸੀਗੀ, ਲੇਕਿਨ ਕੁਝ ਲੋਕਾਂ ਵੱਲੋਂ, ਸ਼ਰਾਰਤੀ ਤੱਤਾਂ ਵੱਲੋਂ ਇਹਦੀ ਟਿਕਟ ਜਿਹੜੀ ਸੀਗੀ ਉਹ ਖਰੀਦ ਲਿੱਤੀ ਗਈ। ਸੱਤ ਸੌ ਤੋਂ ਵੱਧ ਜਿਹੜੀਆਂ ਨੇ ਟਿਕਟਾਂ ਜਿਹੜੀਆਂ ਨੇ ਉਹ ਖਰੀਦ ਲਿੱਤੀਆਂ ਗਈਆਂ। ਹਾਲਾਂਕਿ ਰਸਤੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਚਾਹੁੰਦੇ ਨੇ, ਲੇਕਿਨ ਕਿਤੇ ਨਾ ਕਿਤੇ ਉਹ ਟ੍ਰੇਨ ਦਾ ਸਫ਼ਰ ਜਿਹੜਾ ਹੈ ਜਾਂ ਉਸ ਖਾਲਸੇ ਦੀ ਜਨਮ ਭੂਮੀ ਤੱਕ ਜਿਹੜੇ ਲੋਕ ਨਹੀਂ ਪਹੁੰਚ ਸਕਣਗੇ। ਲੇਕਿਨ ਕਿਤੇ ਨਾ ਕਿਤੇ ਇਹ ਉਪਰਾਲਾ ਜਿਹੜਾ ਹੈ ਜ਼ਰੂਰ ਬਾਬਾ ਜੀਵਨ ਸਿੰਘ ਸੁਸਾਇਟੀ ਵੱਲੋਂ ਅਤੇ ਅਲੱਗ-ਅਲੱਗ ਸਭਾ ਸੁਸਾਇਟੀਆਂ ਵੱਲੋਂ ਕੀਤਾ ਗਿਆ। ਹਾਲਾਂਕਿ ਬਹੁਤ ਸਾਰੇ ਹੋਰ ਸ਼ਰਧਾਲੂ ਵੀ ਹਜੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਦੋ ਤੋਂ ਵੱਧ ਟ੍ਰੇਨ ਡੱਬੇ ਜਿਹੜੇ ਨੇ ਹੋਰ ਵੱਧ ਜਿਹੜੇ ਨੇ ਇੱਥੇ ਲਗਾਏ ਗਏ ਨੇ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਇਸ ਜਗ੍ਹਾ 'ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋਏ ਵੀ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤੇ ਇਹ ਜਿਹੜਾ ਜਥਾ ਆ ਇਹ ਅੱਜ ਇੱਥੋਂ ਰਵਾਨਾ ਹੋਵੇਗਾ ਤੇ ਕੱਲ ਪੰਜ ਤਰੀਕ ਨੂੰ ਜਿਹੜਾ ਹੈ ਪਟਨਾ ਸਾਹਿਬ ਤੋਂ ਵਾਪਸ ਜਿਹੜਾ ਹੈ ਉਹ ਪਹੁੰਚਦਾ ਹੋਇਆ ਨਜ਼ਰ ਆਵੇਗਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਜਜ਼ਬਾ ਜਿਹੜਾ ਹੈ ਲੋਕਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਤੇ ਲਗਾਤਾਰ ਹੀ ਜੋ ਸ਼ਰਧਾਲੂ ਨੇ ਉਹ ਖਾਲਸੇ ਦੀ ਜਨਮ ਭੂਮੀ ਤੇ ਜਾਣ ਲਈ ਜਿਹੜਾ ਨੇ ਉਹ ਤਤਪਰ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਬੇਸ਼ੱਕ ਪੁਖਤਾ ਪ੍ਰਬੰਧ ਕੀਤੇ ਗਏ ਨੇ, ਲੇਕਿਨ ਕਿਤੇ ਨਾ ਕਿਤੇ ਜਿਹੜੀ ਟਿਕਟ ਲਗਾ ਦਿੱਤੀ ਗਈ ਸੀਗੀ ਉਸ ਨੂੰ ਲੈ ਕੇ ਰੋਸ਼ ਵੀ ਜਿਹੜਾ ਸੀਗਾ ਉਹ ਵੇਖਣ ਨੂੰ ਮਿਲ ਰਿਹਾ। ਲੇਕਿਨ ਲਗਾਤਾਰ ਹੀ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਤਾਂ ਰੇਲਵੇ ਸਟੇਸ਼ਨ ਉੱਤੇ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਕੁਝ ਸਮੇਂ ਬਾਅਦ ਜਿਹੜੀ ਇਹ ਟ੍ਰੇਨ ਇੱਥੋਂ ਜਿਹੜੀ ਹੈ ਉਹ ਰਵਾਨਾ ਹੁੰਦੀ ਹੋਈ ਨਜ਼ਰ ਆਵੇਗੀ ਅਤੇ ਪੰਜ ਤਰੀਕ ਨੂੰ ਵਾਪਸੀ ਜਿਹੜੀ ਹੈ ਉਹ ਕੀਤੀ ਜਾਵੇਗੀ। ਹਾਲਾਂਕਿ ਬਾਬਾ ਜੀਵਨ ਸਿੰਘ ਜੀ ਦੇ ਜਨਮ ਸਥਾਨ ਦੇ ਉੱਤੇ ਹੋਣ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਬਾਅਦ ਚੋਂ ਇੱਕ ਵਾਰ ਫਿਰ ਤੋਂ ਜਿਹੜੀ ਇਸ ਤਰ੍ਹਾਂ ਦੀ ਟ੍ਰੇਨ ਜਿਹੜੀਆਂ ਨੇ ਉਹ ਜ਼ਰੂਰ ਲੈ ਕੇ ਜਾਈਆਂ ਜਾਣਗੀਆਂ, ਤਾਂ ਜੋ ਕਿ ਜਿਹੜੇ ਲੋਕ ਨੇ ਜਿਹੜੇ ਫ੍ਰੀ ਸੇਵਾ ਕਰਨਾ ਚਾਹੁੰਦੇ ਨੇ ਉਹ ਜਾਂ ਜਨ ਸਫ਼ਰ ਕਰਨਾ ਚਾਹੁੰਦੇ ਨੇ ਉਹ ਖਾਲਸੇ ਦੀ ਜਨਮ ਭੂਮੀ ਤੇ ਤੇ ਖਾਸ ਤੌਰ ਤੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਸਥਾਨ ਤੇ ਜਾ ਕੇ ਨਤਮਸਤਕ ਜਿਹੜਾ ਹੈ ਉਹ ਹੋ ਸਕਣ। ਲੇਕਿਨ ਵੇਖਣਾ ਹੋਵੇਗਾ ਕਿ ਸਰਕਾਰਾਂ ਵੱਲੋਂ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਅੱਜ ਸਿਰਫ ਜਿਸ ਤਰ੍ਹਾਂ ਇਸ ਵਾਰ ਵੀ ਫ੍ਰੀ ਟ੍ਰੇਨ ਜਿਹੜੀ ਸਪੈਸ਼ਲ ਟ੍ਰੇਨ ਦਿੱਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਇਸ ਦੀ ਟਿਕਟ ਜਿਹੜੀ ਸੀਗੀ ਕਈ ਲੋਕਾਂ ਵੱਲੋਂ ਖਰੀਦ ਲਿੱਤੀ ਗਈ। ਇਸ ਤਰ੍ਹਾਂ ਦੇ ਕਿਤੇ ਹੋਰ ਉਪਰਾਲੇ ਜਿਹੜੇ ਨੇ ਉਹ ਨਾ ਹੁੰਦੇ ਹੋਣ ਜਾਂ ਸੰਗਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਨਾ ਕੀਤੀ ਜਾਂਦੀ ਹੋਵੇ। ਲੇਕਿਨ ਕਿਤੇ ਨਾ ਕਿਤੇ ਇਹ ਸਪੈਸ਼ਲ ਟ੍ਰੇਨ ਜਿਹੜੀ ਆ ਹੁਣ ਰਵਾਨਾ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਟ੍ਰੇਨ ਜਿਹੜੀ ਹੈ ਉਹ ਵਾਪਸ ਜਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਖਾਲਸੇ ਦੇ ਜਨਮ ਭੂਮੀ ਤੇ ਹੁਣ ਸਿੰਘ ਜੀ ਦੇ ਸਾਹਿਬ ਦੇ ਪਟਨਾ ਸਾਹਿਬ ਹੋ ਕੇ ਜਿਹੜੀ ਆ ਉਹ ਵਾਪਸ ਜ਼ਰੂਰ ਆਵੇਗੀ। ਲੇਕਿਨ ਕਿਤੇ ਨਾ ਕਿਤੇ ਇਹ ਸਪੈਸ਼ਲ ਟ੍ਰੇਨ ਵਿੱਚ ਸਫ਼ਰ ਕਰਨ ਵਾਸਤੇ ਹਰ ਇੱਕ ਵਿਅਕਤੀ ਜਿਹੜਾ ਸੀਗਾ ਉਹ ਤਤਪਰ ਨਜ਼ਰ ਆ ਰਿਹਾ ਹੈ। ਕੈਮਰਾਮੈਨ ਵੰਸ਼ੀ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।